ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਨੌਵੀਂ ਅਤੇ ਦਸਵੀਂ ਜਮਾਤ ਦੇ ਤਿੰਨ ਲੱਖ ਵਿਦਿਆਰਥੀ ਵਜ਼ੀਫੇ ਲਈ ਯੋਗ, ਅਰਜ਼ੀਆਂ ਕੇਵਲ ਸਿਰਫ ਅਠਾਰਾਂ ਪਰਸੈਂਟ ਨੇ ਦਿੱਤੀਆਂ। ਪ੍ਰੀ ਮੈਟ੍ਰਿਕ ਸਕਾਲਰਸ਼ਿਪ ਲਈ ਅਪਲਾਈ ਕਰਨ ਲਈ ਸਿਰਫ ਦਸ ਦਿਨ ਬਾਕੀ ਹਨ। Matric scholarship for S C and ਦਰਜ ਯੋਗਤਾ ਦੇ ਤਹਿਤ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਤਹਿਤ ਐਨ ਐਸ ਪੀ ਪੋਰਟਲ ਤੇ ਵਿਦਿਆਰਥੀਆਂ ਦੀਆਂ ਅਰਜ਼ੀਆਂ ਅਪਲੋਡ ਕਰਨ ਕਰਨਾ ਅਧਿਆਪਕਾਂ ਲਈ ਮੁਸ਼ਕਿਲ ਬਣ ਗਿਆ ਹੈ, ਕਿਉਂਕਿ ਕੁਝ ਵਿਦਿਆਰਥੀਆਂ ਦੇ ਨਾਮ, ਕੁਝ ਦੇ ਆਧਾਰ ਅਤੇ ਕੁਝ ਦੇ ਪਤੇ ਮੇਲ ਨਹੀਂ ਖਾਂਦੇ ਜਾਂ ਕਿਸੇ ਦਾ ਆਮਦਨ ਸਰਟੀਫਿਕੇਟ ਨਹੀਂ ਬਣ ਗਿਆ ਹੈ। ਇਸ ਕਰਕੇ ਇਸ ਕਾਰਨ ਹੁਣ ਤੱਕ ਨੌਵੀਂ ਅਤੇ ਦਸਵੀਂ ਜਮਾਤ ਦੇ ਦੇ ਤਿੰਨ ਜ਼ੀਰੋ ਜ਼ੀਰੋ ਅੱਠ ਪੰਜ ਨੌ ਵਿਦਿਆਰਥੀ ਵੱਲੋਂ ਸਿਰਫ ਵਿਦਿਆਰਥੀ ਸਤਾਰਾਂ ਪੁਆਇੰਟ ਅਤੇ ਸੈਕੰਡਰੀ ਐਲੀਮੈਂਟਰੀ ਦੇ ਵਿਦਿਆਰਥੀਆਂ ਵਿੱਚੋਂ ਬਵੰਜਾ ਵਿਦਿਆਰਥੀ ਹੀ ਅਪਲਾਈ ਕਰ ਸਕੇ ਹਨ। ਆਖਰੀ ਮਿਤੀ ਉਨੱਤੀ ਜਨਵਰੀ ਹੈ, ਮਤਲਬ ਸਿਰਫ ਦਸ ਦਿਨ ਬਚੇ ਹਨ। ਸਿਰਫ ਸਿੱਖਿਆ ਵਿਭਾਗ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਵਾਰ-ਵਾਰ ਪੱਤਰ ਲਿਖਿਆ ਜਾ ਰਹੇ ਹਨ। ਵਿਭਾਗ ਨੇ ਸੋਲਾਂ ਜਨਵਰੀ ਨੂੰ ਤੀਸਰਾ ਪੱਤਰ ਲਿਖ ਕੇ ਇੰਟਰ ਇੰਡੀਆ ਅਤੇ ਅਰਜ਼ੀਆਂ ਸੰਬੰਧਿਤ ਜਵਾਬ ਮੰਗਿਆ ਹੈ। ਇੱਥੇ ਅਧਿਆਪਕ ਦਾ ਕਹਿਣਾ ਹੈ ਕਿ ਜ਼ਿਆਦਾਤਰ ਵਿਦਿਆਰਥੀਆਂ ਦੇ ਦਸਤਾਵੇਜ਼ ਮੇਲ ਨਹੀਂ ਖਾਂਦੇ ਜਾਂ ਆਮਦਨ ਸਰਟੀਫਿਕੇਟ ਨਹੀਂ ਬਣ ਗਿਆ ਹੈ। ਦਸਤਾਵੇਜ਼ ਆਉਣ ਤੇ ਅਸੀਂ ਅਰਜ਼ੀ ਭਰਾਂਗੇ। ਪਿਛਲੇ ਸਾਲ ਵਜ਼ੀਫੇ ਲਈ ਅਪਲਾਈ ਕਰਨ ਲਈ ਲੋੜੀਂਦੇ ਦਸਤਾਵੇਜ਼ ਲੈਣ ਲਈ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।